IPL ਦੇ ਵਿੱਚ ਹਾਰ ਗਈ preity zinta ਦੀ ਟੀਮ। ਹਾਰ ਤੋਂ ਬਾਅਦ ਸਰਪੰਚ ਸਾਹਿਬ ਜਾਣੀ ਕਿ ਸ਼੍ਰੇਯਸ ਅਈਅਰ ਦਿਖੇ ਨਿਰਾਸ਼, ਚੁੱਪਚਾਪ ਬੈਠੇ ਰਹੇ ਇੱਕ ਕੋਨੇ ਦੇ ਵਿੱਚ। preity zinta ਦੇ ਨਾਲ ਨਹੀਂ ਮਿਲਾ ਪਾਏ ਅੱਖ, ਕਿਉਂਕਿ ਕੀਤਾ ਸੀ punjab ਦੀ ਟੀਮ ਨੂੰ ਫਾਈਨਲ ਜਿਤਾ ਕੇ ਟਰੋਫੀ ਦੇਣ ਦਾ ਵਾਅਦਾ। preity zinta ਵੀ ਹਾਰ ਤੋਂ ਬਾਅਦ ਦਿਖੀ ਨਿਰਾਸ਼, ਪਰ ਕੈਮਰਿਆਂ ਦੇ ਸਾਹਮਣੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲਿਆ ਅਤੇ ਮੈਦਾਨ ਦੇ ਵਿੱਚ ਆਈ। ਲੋਕਾਂ ਨੇ ਕਿਹਾ ਚਾਹੇ RCB ਜਿੱਤ ਗਈ, ਪਰ punjab ਦੀ ਟੀਮ ਨੇ ਜਿੱਤੇ ਨੇ ਦਿਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਮਿੱਤਰੋ, IPL ਦਾ ਇਹ ਸੀਜ਼ਨ ਬਹੁਤ ਸ਼ਾਨਦਾਰ ਰਿਹਾ, ਖਾਸ ਕਰਕੇ punjab ਦੀ ਟੀਮ ਲਈ। punjab ਦੀ ਟੀਮ ਹਮੇਸ਼ਾ ਹੀ ਮਾੜੇ ਪ੍ਰਦਰਸ਼ਨਾਂ ਕਰਕੇ ਹਾਰ ਜਾਂਦੀ ਸੀ, ਕਈ ਵਾਰ ਤਾਂ ਆਖਰੀ 4 ਦੇ ਵਿੱਚ ਵੀ ਜਗ੍ਹਾ ਨਹੀਂ ਬਣਾ ਪਾਉਂਦੀ ਸੀ, ਪਰ ਇਸ ਵਾਰ ਕਪਤਾਨ ਚੇਂਜ ਹੋਏ, ਸ਼੍ਰੇਯਸ ਅਈਅਰ ਜਾਣੀ ਕਿ ਸਰਪੰਚ ਸਾਹਿਬ ਟੀਮ ਦੇ ਵਿੱਚ ਆਏ ਅਤੇ ਉਹਨਾਂ ਨੇ ਆਪਣਾ ਮੁੱਲ ਮੋੜਿਆ ਅਤੇ ਟੀਮ ਨੂੰ ਫਾਈਨਲ ਤੱਕ ਲੈ ਆਏ। ਪਰ ਆਖਰ ਤੇ ਆ ਕੇ ਉਹਨਾਂ ਦੀ ਵੀ ਕਿਸਮਤ ਧੋਖਾ ਦੇਗੀ, ਕਿਉਂਕਿ ਕੱਲ ਦੇ ਮੈਚ ਵਿੱਚ ਸ਼੍ਰੇਯਸ ਅਈਅਰ ਚੱਲੇ ਨਹੀਂ ਅਤੇ ਕਹਿ ਸਕਦੇ ਹਾਂ ਕਿ ਬਿਨਾਂ ਰਨ ਬਣਾਏ ਵਾਪਸ ਚਲੇ ਗਏ। ਇੱਕ ਵੱਡਾ ਸ਼ਾਟ ਖੇਲਣ ਦੇ ਚੱਕਰ ਵਿੱਚ ਕੈਚ ਆਊਟ ਹੋ ਗਏ। ਅਗਰ ਸ਼੍ਰੇਯਸ ਅਈਅਰ ਖੜ ਜਾਂਦੇ ਤਾਂ ਟੀਮ ਦੀ ਜਿੱਤ ਪੱਕੀ ਸੀ। ਜਦੋਂ ਸਰਪੰਚ ਸਾਹਿਬ ਆਊਟ ਹੋਏ, ਉਦੋਂ ਹੀ ਪਤਾ ਚੱਲ ਗਿਆ ਸੀ ਕਿ ਮੈਚ ਹੁਣ punjab ਦੇ ਹੱਥ ਵਿੱਚ ਨਹੀਂ ਰਿਹਾ। preity zinta ਦੀ ਖੁਸ਼ੀ ਵੀ ਗਮ ਦੇ ਵਿੱਚ ਬਦਲ ਗਈ ਅਤੇ punjab ਦੇ ਜਿਹੜੇ ਚਾਹਣ ਵਾਲੇ ਸੀ ਉਹਨਾਂ ਦੀ ਖੁਸ਼ੀ ਵੀ ਨਿਰਾਸ਼ਾ ਦੇ ਵਿੱਚ ਬਦਲਦੀ ਚਲੀ ਗਈ। ਇੱਕ ਮੌਕੇ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਪਲੇਅਰ ਆਊਟ ਹੋ ਰਹੇ ਨੇ, ਟੀਮ ਸ਼ਾਇਦ 150 ਦੇ ਆਸ-ਪਾਸ ਵੀ ਨਾ ਪਹੁੰਚ ਪਾਵੇ, ਪਰ ਮਿੱਤਰੋ ਐਨ ਮੌਕੇ ਤੇ ਆ ਕੇ ਪਿਛਲੇ ਬੱਲੇਬਾਜ਼ਾਂ ਨੇ ਕਮਾਲ ਕਰ ਦਿੱਤਾ ਅਤੇ ਉਹਨਾਂ ਨੇ ਪੂਰੀ ਟੱਕਰ ਦਿੱਤੀ RCB ਨੂੰ। ਅਗਰ ਇੱਕ ਓਵਰ ਹੋਰ ਬਚਿਆ ਹੁੰਦਾ ਤਾਂ ਜਿੱਤ punjab ਦੀ ਪੱਕੀ ਸੀ। ਪਰ ਮਿੱਤਰੋ, ਇਹ ਕ੍ਰਿਕਟ ਹੈ, ਐਨ ਮੌਕੇ ਦੇ ਉੱਪਰ ਆ ਕੇ ਸਾਰੇ ਹਾਲਾਤ ਬਦਲ ਜਾਂਦੇ ਨੇ। punjab ਦੀ ਟੀਮ ਹਾਰ ਗਈ, RCB 18 ਸਾਲ ਬਾਅਦ ਜਿੱਤ ਗਈ। ਕੋਹਲੀ ਦਾ ਸੁਪਨਾ ਵੀ IPL ਜਿੱਤਣ ਦਾ ਪੂਰਾ ਹੋ ਗਿਆ। ਚਾਹੇ ਕੋਹਲੀ ਨੇ ਵੱਡੇ ਵੱਡੇ ਰਿਕਾਰਡ ਬਣਾਏ ਹੋਣ, ਪਰ ਉਸ ਦੀ ਇੱਕ ਖੁਆਇਸ਼ ਅਧੂਰੀ ਸੀ ਕਿ IPL ਜਿੱਤਾਂ। ਕੋਹਲੀ ਜਿੱਤ ਗਿਆ ਅਤੇ preity zinta ਦੀ ਇਹ ਖੁਆਇਸ਼ ਹਲੇ ਵੀ ਅਧੂਰੀ ਹੈ। ਲੋਕਾਂ ਦਾ ਕਹਿਣਾ ਕਿ ਟੀਮ ਨਾ ਬਦਲੀ ਜਾਵੇ, punjab ਦੀ ਇਹ ਟੀਮ ਬਹੁਤ ਚੰਗੀ ਸੀ, ਟੀਮ ਨਾ ਬਦਲੀ ਜਾਵੇ, ਅਗਲੇ ਸਾਲ ਵੀ ਇਸੇ ਟੀਮ ਨਾਲ ਉਤਰਨਾ ਚਾਹੀਦਾ ਅਤੇ ਇਹ ਟੀਮ ਅਗਲੇ ਸਾਲ IPL ਦਾ ਫਾਈਨਲ ਜ਼ਰੂਰ ਜਿੱਤੇਗੀ। ਜਦੋਂ ਮੈਚ ਖਤਮ ਹੋਇਆ, ਖਤਮ ਹੋਣ ਤੋਂ ਬਾਅਦ preity zinta ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਆ ਗਏ। ਜਦੋਂ ਮੈਦਾਨ ਦੇ ਵਿੱਚ ਆਈ, ਉਹਨਾਂ ਦੀਆਂ ਅੱਖਾਂ ਤੋਂ ਸਾਫ਼ ਪਤਾ ਚੱਲ ਗਿਆ ਸੀ ਕਿ preity zinta ਰੋ ਕੇ ਹਟੀ ਹੈ ਅਤੇ ਉਸ ਤੋਂ ਬਾਅਦ ਉਹ ਸੰਭਲੀ ਅਤੇ ਉਹਨਾਂ ਨੇ ਆਪਣੇ ਪਲੇਅਰਾਂ ਨੂੰ ਹੌਸਲਾ ਦਿੱਤਾ, ਜਿਸ ਤਰ੍ਹਾਂ ਉਹ ਪਹਿਲਾਂ ਵੀ ਦਿੰਦੇ ਆਏ ਨੇ। ਪਰ ਸਰਪੰਚ ਸਾਹਿਬ ਜਾਣੀ ਕਿ ਕਪਤਾਨ ਸ਼੍ਰੇਯਸ ਅਈਅਰ ਇੱਕ ਪਾਸੇ ਬੈਠੇ ਹੋਏ ਦਿਖਾਈ ਦਿੱਤੇ। ਹੋਣ ਵੀ ਕਿਉਂ ਨਾ, ਉਹਨਾਂ ਨੂੰ ਇੱਕ ਵੱਡੀ ਆਸ ਸੀ ਕਿ ਜਿਹੜੀ ਟੀਮ 18 ਸਾਲਾਂ ਤੋਂ ਹਾਰਦੀ ਆ ਰਹੀ ਹੈ, ਉਹ ਪਹਿਲੀ ਵਾਰ ਇਸ ਟੀਮ ਦੇ ਵਿੱਚ ਆਏ ਨੇ ਅਤੇ ਕੱਪ ਜਿਤਾ ਕੇ ਉਹਨਾਂ ਨੂੰ ਦੇਣਗੇ, ਪਰ ਹੋ ਨਹੀਂ ਸਕਿਆ। ਕਈ ਵਾਰੀ ਹਾਲਾਤ ਬਦਲ ਜਾਂਦੇ ਨੇ, ਪਰ ਦਿਲ ਜ਼ਰੂਰ ਜਿੱਤੇ ਨੇ punjab ਦੀ ਟੀਮ ਨੇ। ਇੱਥੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਜਿਹੜੀ ਕੱਲ ਲਗਾਤਾਰ ਸਪੋਰਟ ਮਿਲ ਰਹੀ ਸੀ, ਕੱਲ ਵੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ RCB ਨੂੰ ਵੱਡੀ ਸਪੋਰਟ ਮਿਲ ਰਹੀ ਸੀ, punjab ਦੀ ਟੀਮ ਦੇ ਸਪੋਰਟਰ ਘੱਟ ਸੀ। punjab ਤੋਂ ਇਲਾਵਾ ਹੋਰ ਟਾਵੇਂ ਟੱਲੇ ਹੀ ਲੋਕ punjab ਦੀ ਟੀਮ ਨੂੰ ਸਪੋਰਟ ਕਰ ਰਹੇ ਸੀ। ਪਰ Punjab ਦੇ ਲੋਕ ਜ਼ਰੂਰ ਸਪੋਰਟ ਕਰ ਰਹੇ ਸੀ। ਇੱਥੋਂ ਤੱਕ ਕਿ ਜਿਹੜੇ ਕਮੈਂਟਰੀ ਕਰ ਰਹੇ ਸੀ, ਉਹਨਾਂ ਦੀ ਜਿਹੜੀ ਸਪੋਰਟ ਸੀ ਸਿੱਧੀ ਸਿੱਧੀ ਦਿਖ ਰਹੀ ਸੀ ਕਿ RCB ਵੱਲ ਹੈ, Punjab ਦੀ ਗੱਲ ਘੱਟ ਕਰ ਰਹੇ ਸੀ, ਕਿਉਂਕਿ ਇਹ ਹਮੇਸ਼ਾ ਹੀ ਹੁੰਦਾ ਹੈ, Punjab ਦੀ ਟੀਮ ਨੂੰ ਸਪੋਰਟ ਨਹੀਂ ਮਿਲਦੀ, ਹਰ ਪਾਸੇ ਤੋਂ ਕੰਮ ਪਿੱਛੇ ਰਹਿ ਜਾਂਦਾ ਹੈ। ਪਰ ਫਿਰ ਵੀ ਪੂਰੀ ਟੱਕਰ ਦਿੱਤੀ। Punjab ਪੰਜਾਬੀਅਤ ਹਮੇਸ਼ਾ ਜਿੰਦਾਬਾਦ ਰਹੇਗੀ ਅਤੇ ਅਗਲੇ ਸਾਲ ਹੋ ਸਕਦਾ ਕਿ IPL ਹੈ ਜਿਹੜਾ IPL ਦੀ ਟਰੋਫੀ ਹੈ Punjab ਦੇ ਹਿੱਸੇ ਆਵੇ, ਕਿਉਂਕਿ ਬੰਦਾ ਗਲਤੀਆਂ ਤੋਂ ਸਿੱਖ ਜਾਂਦਾ। preity zinta ਦਾ ਹੌਸਲਾ ਲਗਾਤਾਰ 18 ਸਾਲ ਤੋਂ ਬਰਕਰਾਰ ਹੈ। ਗੱਲ ਹਾਰ ਜਿੱਤ ਦੀ ਨਹੀਂ, ਪਰ ਲੋਕਾਂ ਦਾ ਕਹਿਣਾ ਹੈ ਕਿ ਅਸੀਂ preity zinta ਦੇ ਹੱਥ ਵਿੱਚ ਟਰੋਫੀ ਦੇਖਣਾ ਚਾਹੁੰਦੇ ਸੀ, ਕਿਉਂਕਿ 18 ਸਾਲ ਦਾ ਉਸ ਦਾ ਇੰਤਜ਼ਾਰ ਹੈ, ਖੜੀ ਰਹੀ Punjab ਦੇ ਲਈ। ਕਿਉਂਕਿ preity zinta ਦੇ ਨਾਲ ਦੇ ਬਹੁਤ ਸਾਰੇ ਐਸੇ ਹੀਰੋ ਹੀਰੋਇਨਾਂ ਸੀ ਜਿਹੜਾ ਨੇ IPL ਦੀਆਂ ਟੀਮਾਂ ਖਰੀਦੀਆਂ ਪਰ ਉਹ ਛੱਡ ਗਏ। ਕਰੀਨਾ ਕਪੂਰ, ਸੈਫ ਅਲੀ ਖਾਨ, ਦੀਪਿਕਾ ਪਾਦੂਕੋਣ ਹੋਵੇ, ਸ਼ਿਲਪਾ ਸ਼ੈਟੀ ਹੋਵੇ, ਹੋਰ ਵੀ ਕਈ ਵੱਡੇ ਸਟਾਰ ਸੀ ਜਿਹੜੇ ਕਿ IPL ਦੀਆਂ ਟੀਮਾਂ ਖਰੀਦ ਕੇ ਬਾਅਦ ਦੇ ਵਿੱਚ ਉਹਨਾਂ ਦੇ ਕੰਮ ਸੈੱਟ ਨਹੀਂ ਬੈਠਿਆ ਤੇ ਉਹ ਵੇਚ ਕੇ ਚਲੇ ਗਏ। ਅਤੇ ਲਗਾਤਾਰ preity zinta Punjab ਦੀ ਟੀਮ ਨਾਲ ਬਣੀ ਹੋਈ ਹੈ, ਪੰਜਾਬੀਆਂ ਦੇ ਨਾਲ ਬਣੀ ਹੋਈ ਹੈ, ਉਹੀ ਹੌਸਲਾ ਬਰਕਰਾਰ ਹੈ, ਕਿਤੇ ਨਾ ਕਿਤੇ ਜਿੱਤੇਗੀ ਜ਼ਰੂਰ। ਹੋ ਸਕਦਾ ਕਿ ਅਗਲੇ ਸਾਲ ਇਹ ਟਰੋਫੀ Punjab ਦੇ ਹਿੱਸੇ ਆ ਜਾਵੇ। ਖੈਰ ਮਿੱਤਰੋ, ਜਾਂਦੇ ਹੋਏ ਫੇਰ ਇਹੀ ਗੱਲ ਕਹਾਂਗੇ, ਚਾਹੇ Punjab ਮੈਚ ਨਹੀਂ ਜਿੱਤ ਸਕਿਆ ਪਰ ਦਿਲ ਜ਼ਰੂਰ ਜਿੱਤੇ ਨੇ। ਜਿਵੇਂ ਕਹਿੰਦੇ ਹੁੰਦੇ ਨੇ ਕਿ ਹਰ ਕਿਸੇ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਿਸੇ ਕੋ ਜ਼ਮੀਨ ਕਿਸੇ ਕੋ ਆਸਮਾਨ ਨਹੀਂ ਮਿਲਤਾ। ਕਈ ਵਾਰ ਕਈ ਚੀਜ਼ਾਂ ਅਧੂਰੀਆਂ ਰਹਿ ਹੀ ਜਾਂਦੀਆਂ ਨੇ।